ਲਾ ਜੀ, ਇਹ ਗੱਡੀ ਆ ਰਹੀ ਸੀ ਕੀਰਤਪੁਰ ਸਾਈਡ ਤੋਂ ManaliRoad ਤੇ ਤੇ ਉੱਥੇ ਐਕਸੀਡੈਂਟ ਹੋ ਗਿਆ, ਗੱਡੀ ਦੇ ਪਿੱਛੇ ਕਿਤੇ ਟਕਰਾ ਗਈ ਹੈ।
ਹੂੰ
ਸਾਨੂੰ ਅੱਧੇ ਘੰਟੇ ਬਾਅਦ ਮੈਸੇਜ ਪਹੁੰਚਿਆ ਹੈ ਤੇ ਅਸੀਂ ਤੁਰੰਤ ਪਹੁੰਚ ਗਏ ਆ ਤੇ ਜਿਹੜੇ ਬੰਦੇ ਸੀਰੀਅਸ ਤੇ ਉਹ ਅਸੀਂ ਰੈਫਰ ਕਰਤੇ ਆ, ਭੇਜਤੇ ਆ ਐਂਬੂਲੈਂਸ ਵਿੱਚ AnandpurSahib.
ਹੂੰ ਹੂੰ
ਇੱਕ ਬੰਦਾ ਐਕਸਪਾਇਰ ਹੋ ਗਿਆ ਡੈਡ ਐਟ the support ਹੀ, ਤੇ ਉਹਦੀ ਡੈੱਡ ਬੋਡੀ ਵੀ ਅਸੀਂ AnandpurSahib ਹਸਪੀਟਲ ਛੱਡ ਆਏ ਆ।
ਹੂੰ
ਤੇ ਬਾਕੀ AnandpurSahib ਤੋਂ ਉਹਨਾਂ ਨੇ ਚਾਰੇ ਹੀ ਬੰਦੇ, ਜਿਹੜੇ ਦੋ ਲੇਡੀਜ਼ ਸੀ ਤੇ ਇੱਕ ਬੱਚਾ ਏ ਤੇ ਸ਼ਾਇਦ ਇੱਕ ਬੰਦਾ ਹੈ, ਡਰਾਈਵਰ ਹੈ ਜਿਹੜਾ ਜਿਹੜਾ ਕਨੈਕਟਰ ਸੀਟ ਤੇ ਬੈਠਿਆ ਸੀ, ਉਹ ਐਟ the support dead ਹੀ ਹੋ ਗਿਆ ਉੱਥੇ ਹੀ। ਤੇ ਬਾਕੀ ਬੰਦੇ ਆ ਜੀ ਉਹ ਚਲੇ ਗਏ, ਉਹਨਾਂ ਨੂੰ ਰੈਫਰ ਕਰਤਾ ਚੰਡੀਗੜ੍ਹ। ਬਾਕੀ ਹੁਣ ਅਸੀਂ ਗੱਡੀ ਛੱਡਤੀ, ਚੱਕਤੀ ਹੈ ਜੀ, ਥਾਣੇ ਲਿਆਂਦੇ ਆ ਤੇ ਪੁਲਿਸ ਵਾਲੇ ਪਹੁੰਚ ਗਏ ਸੀ, ਬਾਕੀ ਉਹ ਆਪਣੀ ਕਾਰਵਾਈ ਕਰਦੇ ਆ।
ਚਾਰ ਕੁ ਵਜੇ ਇਨਫੋਰਮੇਸ਼ਨ ਆਈ ਵੀ ਐਕਸੀਡੈਂਟ ਹੋਇਆ, ਅਸੀਂ ਮੌਕੇ 'ਤੇ ਪਹੁੰਚੇ। ਉੱਥੇ ਐਂਬੂਲੈਂਸ, ਤਿੰਨ ਬੰਦੇ ਐਂਬੂਲੈਂਸ ਅਰੇਂਜਮੈਂਟ ਕਰਕੇ ਪਹਿਲਾਂ ਭੇਜੇ, ਇੱਕ ਬੰਦਾ ਵਿੱਚ ਫਸ ਗਿਆ ਸੀਗਾ, ਉਹਦੀ ਡੈਥ ਹੋ ਗਈ ਹੈ। ਤੇ ਚੌਥਾ ਜਿਹੜਾ ਆਸ਼ੀਸ਼ ਕੁਮਾਰ ਹੈ, ਇਹ ਡਰਾਈਵਰ ਹੈ ਤੇ ਕਰਨਾਲ ਦਾ ਰਹਿਣ ਵਾਲਾ ਹੈ। ਬਾਕੀ ਜਿਹੜੀ ਡੈੱਡ ਬੋਡੀ AnandpurSahib ਪਹੁੰਚਾਤੀ ਤੇ ਦੂਜਿਆਂ ਨੂੰ ਰੈਫਰ ਬੱਤੀ ਦਾ ਹੋਇਆ, ਬਾਕੀ ਕਰ ਰਹੇ ਹਾਂ ਕਾਰਵਾਈ।
ਤੇ ਹਾਦਸੇ ਦਾ ਕਾਰਨ ਪਤਾ ਲੱਗਿਆ ਕੀ ਹੈ ਜੀ?
ਹਾਦਸੇ ਕਾਰਨ ਅੱਗੇ ਜਾ ਰਹੀ ਇਹ ਗੱਡੀ ਇਕੱਲੀ ਹੋਈ ਕਿਸੇ ਅੱਗੇ ਜਾ ਰਹੀ ਗੱਡੀ ਦੇ ਪਿੱਛੇ ਵੱਜੀ ਹੈ ਜੀ। ਕੋਈ ਅਗਲੀ ਗੱਡੀ ਬਾਰੇ ਕੋਈ ਪਤਾ ਨਹੀਂ।
ਤੇ ਹੁਣ ਕੀ ਸਥਿਤੀ ਹੈ ਜੀ?
ਹੁਣ ਉਹਨਾਂ ਨੂੰ ਜਿਹੜੇ ਇੰਜਰਡ ਸੀਗੇ ਬੱਤੀ ਰੈਫਰ ਕੀਤੇ AnandpurSahib ਤੋਂ, ਮ੍ਰਿਤਕ ਦੀ ਡੈੱਡ ਬੋਡੀ ਡੈੱਡ ਹਾਊਸ ਰੱਖੀ AnandpurSahib, ਉਹਨਾਂ ਦੇ ਵਾਰਸਾਂ ਦੇ ਨਾਲ ਅਗਲੀ ਕਾਰਵਾਈ ਹੋਈ।
ਇਹ ਹੋ ਗਿਆ ਜੀ।
ਹਾਂ, ਫੋ- ਗੱਡੀ ਦੀ ਜੋ ਇੱਕ ਫੋਨ ਮਿਲਿਆ ਸੀਗਾ, ਫੋਨ ਦੇ ਜ਼ਰੀਏ ਆਪਾਂ ਉਹਨਾਂ ਦੇ ਪਰਿਵਾਰਾਂ ਤੱਕ ਮੈਸੇਜ ਭੇਜਿਆ।
ਜੀ ਇਹ?
ਤੇ ਸਾਨੂੰ ਚਾਰ ਕੁ ਵਜੇ ਅਸੀਂ ਦਸ ਪੰਦਰਾਂ ਮਿੰਟ 'ਚ ਪਹੁੰਚ ਗਏ ਉੱਥੇ, ਚਾਰ ਵਜੇ ਦਸ ਮਿੰਟ ਪਹਿਲਾਂ ਹੋ ਗਿਆ।